ਭੁੱਖੀ ਮਰਦੀ ਐ, ਜਵਾਨ ਬੱਕਰੀ ਐ, ਮੇਮਣਾ ਥੱਲੇ ਐ। ਲੈ ਲੈ। ਚੱਲ ਤੇਰੇ ਲਈ ਤਾਂ ਮੇਮਾਂ ਚੱਲਦੀਆਂ ਨੇ ਨਾ।
ਉਹ ਖਾ ਲੈ, ਖਾ ਲੈ।
ਹਾਂ ਯਾਰ, ਲਿਆ।
ਖਾ ਲੈ।
ਓਏ ਅਸੀਂ ਗੇੜਾ ਵੀ ਦਵਾਉਣਾ ਇਹਦਾ, ਚੱਲ ਯਾਰ। ਚੱਲ ਗੇੜਾ ਦਵਾਈਏ।
ਵੇਚਣੀ ਆ ਬੱਕਰੀ।
ਓਏ ਇਹ ਤਾਂ ਮੇਮਣੀ ਲਊਗਾ। ਚੱਲ ਬਾਈ, ਤੇਰੀ ਬੱਕਰੀ ਵੇਚਾਂਗੇ ਯਾਰ, ਤੇਰੇ ਨਾਲ ਹੀ ਅਸੀਂ ਅੱਜ, ਦੇਖੀ ਜੂ। ਹੋਰ ਕਿਸੇ ਗਰੀਬ ਦਾ ਫਾਇਦਾ ਕਰਾਈਏ ਯਾਰ। ਲੁੱਟਣ ਨੂੰ ਫਿਰਦੇ ਨੇ ਜਵਾਕਾਂ ਨੂੰ, ਐ ਕਿਵੇਂ ਲਟਾ ਦਈਏ ਯਾਰ। ਮੈਂ ਛੜਾਇਆ ਨਾ ਯਾਰ, ਮੈਂ ਤਾਂ ਅੱਜ ਦੀ ਦਲਾਲੀ ਛੱਡ ਦੂੰ ਉਰੇ ਮੰਡੀ ਦੀ, ਸਾਨੂੰ ਤਾਂ ਕੁਛ ਨਾ ਬਣੇ ਤੇਰੀ। ਉਧਰੋਂ ਮੈਨੂੰ ਬੱਸ ਚੜ੍ਹਦੀ, ਤੇਰੇ ਪਿੰਡ ਛੜਾਇਆ ਨਾ ਬਾਈ।
ਉਹ ਇੱਥੋਂ ਕੋਈ ਗੱਡੀ ਗੁੱਡੀ ਕਰਾ ਦੇ।
ਹੁਣ ਕੀ ਕਹੇ, ਅਗਲਾ ਧੱਕੇ ਨਾਲ ਲੂਗੇ। ਛੱਡ ਪਰੇ, ਆ ਚੱਲ। ਚੱਲ ਬਾਈ ਓਏ, ਚੱਲ ਤੇਰੀ ਬੱਕਰੀ ਵੇਚਾਂਗੇ ਯਾਰ, ਵੇਚਾਂਗੇ। ਉਹ ਵੇਚਾਂਗੇ, ਵੇਚਾਂਗੇ। ਗਰੀਬ ਆਦਮੀ ਆ, ਜਾ ਕੇ ਸਮੇਤ ਲਿਖਾਈ ਕਹਿੰਦਾ ਮੈਂ ਕਰਾਉਣਾ, 15 ਤਾਂ ਲਾਤਾ ਚਰਨੇ ਨੇ। 22,000 ਮੰਗਿਆ ਮੁੰਡਿਆਂ ਨੇ ਸਾਰਾ। ਅਸੀਂ ਆਖਿਆ ਵੀ ਇੰਨੇ ਨਹੀਂ ਦੇਣੀ। ਇਹ ਜਵਾਕ ਹੁਣੇ ਲਿਆਏ ਨੇ ਘਰੋਂ, ਜਵਾਨ ਬੱਕਰੀ ਆ, ਥੱਲੇ ਆ ਮੇਮਣਾ।
ਦੁੱਧ ਲਵਾ ਕੇ ਲਗਾ ਕਸਰ ਨਹੀਂ ਹੈਗੀ।
ਕਿੰਨੇ ਨੂੰ? ਚੱਲ ਦੁੱਧ ਤੋਂ ਮੈਂ ਕਿਹਾ, ਮੈਂ ਤਾਂ ਨਵੀਆਂ ਰੱਖਣੀਆਂ ਨੇ ਯਾਰ, ਇਹਨਾਂ 'ਚ ਫਾਇਦਾ ਵੀ ਆ।
ਹਾਂ ਬਾਬਾ।
ਕਿੰਨੇ ਦੀ ਦਵਾਏਂਗਾ ਫਿਰ?
ਕੋਈ ਜਾਇਜ਼, ਤੁਸੀਂ ਵੀ ਜਾਇਜ਼ ਘੱਟ ਕਰੋ ਵੀ ਬਾਈ।
ਤੁਸੀਂ ਦੱਸੋ।
ਮੈਂ ਤਾਂ ਦੱਸ ਦੂੰਗਾ 15, ਸਭ ਨੂੰ ਪੁੱਛ ਲੈ, ਵੀਡੀਓ ਬਣੀ ਹੋਈ ਆ ਬਾਬੇ। ਉਹ ਵੀਡੀਓ ਕਿਉਂ ਵੀ ਲਾਇਆ ਨੀ ਉਹਨੇ? ਕਹਿੰਦਾ ਲਿਖਾਈ ਵੀ ਮੈਂ ਕਰਾਉਣਾ, ਮੈਂ ਨਾ ਅਸੀਂ ਨੀ ਦੇਣੀ।
ਆ ਬਾਈ ਬਾਹਰ।
ਇਹ ਉਹ ਘਰੇ ਖੜੀ ਹੈ ਨਾ।
ਨਾ ਜੀ ਨਾ, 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 ਮਾਲ ਦੀ ਬੱਕਰੀ ਹੈ। ਜਵਾਨ ਹੈ ਪੂਰੀ।
ਪਹਿਲਾਂ ਪੈਸੇ ਪੂਰੇ ਲੱਗ ਗਏ ਤੇ।
ਹੈਂ? ਕੁਛ ਵੀ ਨਹੀਂ ਮੰਗਿਆ, 22,000 ਰੁਪਿਆ ਮੰਗਿਆ, 15 ਲੱਗੇ, ਸਭ ਵੀਡੀਓ ਕਢਾ ਲੈ। ਅਗਲਾ ਕਹਿੰਦਾ ਮੈਂ ਲਿਖਾਈ ਵੀ ਕਰਾਉਣਾ। ਇਹ ਮੰਨੇ ਨਹੀਂ ਜਵਾਕ। ਹਾਂ, 22 ਮੰਗਿਆ, 15 ਤੇ ਲੱਗਿਆ, ਜੇ ਵੀਡੀਓ ਕਢਾ ਲੈ ਯਾਰ ਹੁਣੀ। ਜਵਾਨ ਬੱਕਰੀ ਹੈ, ਗਰੀਬ ਦੇ ਰੱਖਣ ਵਾਲੀ ਹੈ, ਜੇ ਕਿਸੇ ਨੇ ਲੈਣੀ ਹੈ। ਹੁਣ ਜਵਾਕ ਆ ਗਏ ਜੇ ਮੰਡੀ 'ਚ, ਜਵਾਕ ਕਰਕੇ ਤਾਂ ਨਹੀਂ ਲੁੱਟਣੇ ਆਪਾਂ ਨੇ, ਕਿਉਂ ਜੀ? ਹੱਕ ਸੱਚ ਦੀ ਗੱਲ ਕਰੋ। ਲੈਣੀ ਆ ਬਾਈ ਕਿਸੇ ਨੇ?
ਕਿਤੇ ਪਰਾਂ ਬਾਕੀ ਫੇਰ ਲੈਣਗੇ ਆਪਾਂ, ਪਰਾਂ ਬਾਕੀ।
ਆਪਾਂ ਤਾਂ ਪਰਾਂ ਭੱਗ ਜਾਂਦੇ ਆ।
ਤਾਂ ਕਹਿੰਦਾ ਮੰਦਰ ਆ ਮੁੰਡੇ ਕੋਲ ਲਾ।
ਲੈਣੀ ਹੈ ਤੈਂ?
ਉਹ ਨਹੀਂ ਬਾਬਾ, ਘੁੰਮਣ ਦੇ ਨਜ਼ਾਰੇ।
ਭਾਵੇਂ ਸੁੱਕੇ ਸਵਾਦ ਨਾਲ ਲੈ।
ਚੱਲ।
ਸੁੱਕੇ ਸਵਾਦ ਲੈਂਦਾ ਇਹ ਵੀ।
ਆ ਵੀ ਬੱਚੇ ਚੱਲ। ਬਾਹਰ ਬੱਚੇ।
ਚੱਲ ਵਿੱਚ ਨੂੰ ਵੜਦੇ ਆ, ਐਂ ਵੜਦੇ ਆ ਇਹਨੂੰ। ਚੱਲ ਬੱਕਰੀ ਵੇਚ ਕੇ ਹਟਾਂਗੇ ਅੱਜ, ਕੁਛ ਹੋ ਜੇ। ਚੱਲ ਲੈ ਮੇਮਣਾ ਬਾਈ। ਨੇ 15 ਲਾਤਾ ਚਰਨੇ ਉਹਨਾਂ ਨੇ, ਲਿਖਾਈ ਵੀ ਕਰਾਉਂਦੇ ਤੇ ਜਾ ਕੇ ਪੁੱਛਿਆ।
ਇਹਨਾਂ ਦੇ ਮੰਗਦੇ।
ਸਾਤੋਂ ਬਾਈ ਮੰਗਿਆ ਤੇ ਇੱਥੋਂ 19 ਕਹਿਤਾ ਵੀ 19 ਦੀ ਸਾਂਭ। ਗੱਲ ਇਹਨਾਂ ਦੀ ਵੀ ਝੂਠ ਨਹੀਂ, ਤੂੰ ਵੀ ਸੱਚਾ ਹੈ। ਜਵਾਨ ਬੱਕਰੀ ਆ, ਤਾਜੀ ਸੂਈ ਹੋਈ ਆ ਯਾਰ।
ਕਹਿੰਦਾ 15 ਦੀ।
15 ਦਾ ਚਰਨੇ ਉਹਨਾਂ ਨੇ ਹਾੜੇ ਕੱਢ ਲਏ।
ਅੱਛਾ।
ਉਹ ਕਾਲੇ ਹੋਰਾਂ ਨੇ ਵੀ ਬੰਨ ਜਾ ਉਰੇ ਪਾ ਕੇ ਗਾਨੀਆਂ ਝੋਲੇ ਝਾਲੇ ਲਾਈਏ, ਇਹ ਨਹੀਂ ਮੰਨੇ ਜਵਾਕ ਹਜੇ।
ਅੱਛਾ, ਫਿਰ ਮੈਂ
ਲਿਖਾਈ ਕਹਿੰਦਾ ਮੈਂ ਕਰਾ ਦੂੰ ਉਹਨਾਂ ਦੀ ਵੀ। ਮੈਂ ਕਿਹਾ ਮੈਂ ਲਿਖਾਈ ਆਪੋ ਦੀ ਕਰੋ, ਵਧੋ ਰੁਪਈਏ ਵਧੋ।
ਅੱਛਾ, ਫਿਰ ਵੇਚਣ ਦੇ।
ਹਾਂ, ਮੁੱਲ ਲਾਓ ਜੇ ਲੈਣੀ ਹੈ ਸਹੀ, ਗਲਤ ਗੱਲ ਨਾ ਕਰੋ।
ਜੇ 15 ਦੀ ਪੂਰੀ ਆ ਦੇ।
15 ਹੀ ਤਾਂ ਉਹੀ ਦਿੰਦਾ ਸੀ ਫਿਰ, ਉਹ ਕਿਹੜਾ ਦੁਸ਼ਮਣ ਹੈ? ਉਹ ਕਿਹੜਾ ਦੁਸ਼ਮਣ ਹੈ ਵਿਚਾਰਾ?
ਚਲ ਫਿਰ।
ਐਵੇਂ ਮੈਂ ਝੂਠ ਨਹੀਂ ਬੋਲਦਾ ਹੈਗਾ, ਜਾ ਕੇ ਪੁੱਛਿਆ।
ਨਾ, ਕੋਈ ਗੱਲ
ਹਾਂ, ਤੂੰ ਵੱਧ ਕੇ ਲੈ ਜੇ ਲੈਣਾ।
ਨਹੀਂ, ਆਪਣੇ ਹਿਸਾਬ
ਚੱਲ ਫਿਰ, ਚੱਲ ਫਿਰ ਚੱਲ। ਤੈਨੂੰ ਨਹੀਂ ਪੁੱਗਦੀ ਕੋਈ ਗੱਲ ਨਹੀਂ, ਧੱਕਾ ਥੋੜੀ ਹੈ। ਧੱਕਾ ਨਾ ਅਸੀਂ ਇਹ ਜਵਾਕਾਂ ਨਾਲ ਕਰਾਈਏ। ਚੱਲ ਬਾਈ, ਠ ਜਵਾਨ ਹੈ ਜਿਹਨੇ ਘਰੇ ਚੋਣੀ ਹੈ। ਲੈ ਪੂਰੀ ਜਵਾਨ ਆ। ਤੂੰ ਦੱਸ ਕੀ ਦਿੰਨਾ?
15,000 ਵੀ ਜ਼ਿਆਦੇ ਹੈ।
ਫਿਰ ਐ ਊਂ ਹੀ ਮੁਫਤ ਤਾਂ ਕੌਣ ਹੁੰਦਾ? 15 15 ਤੈਨੂੰ ਮੇਮਣੀ ਨਹੀਂ ਕੋਈ ਦਿੰਦਾ ਅੱਜ। ਮੰਡੀ ਦੇ ਅੰਦਰ ਤੇਜ਼ੀ ਤਾਂ ਦੇਖ ਕਿੰਨੀ ਚੱਲੀ ਹੋਈ ਹੈ। ਜਵਾਕ ਕਰਕੇ ਤਾਂ ਨਹੀਂ ਲੁੱਟਣੇ ਕਿਉਂ ਜੀ ਕਿਸੇ ਦੇ?
ਨਹੀਂ ਨਹੀਂ, ਉਵੇਂ ਤਾਂ ਨਹੀਂ ਕਹਿੰਦੇ। ਨਹੀਂ ਨਹੀਂ, ਜਿਹੜੀ ਚੀਜ਼ ਹੈ ਜਿੰਨੇ ਦੀ ਹੁੰਦੀ ਨੇ।
ਹੈ ਨਾ ਬਾਬਾ, ਗਲਤ ਗੱਲ ਨਾ ਕਹਿ। ਮੈਂ ਹੁਣ ਤੇਰੇ ਨਾਲ ਬਹਿਸ ਦਾ ਨਹੀਂ ਹੈਗਾ, ਨਾ ਨਾ ਬਹਿਸ ਦੇ ਨਹੀਂ ਆਪਾਂ। ਕੋਈ ਗੱਲ ਨਹੀਂ, ਤੈਂ ਪੁੱਗਦੇ ਲਾ ਦੇ, ਬਹਿਸਬਾਜ਼ੀ ਨਹੀਂ ਕਰਦੇ ਆਪਾਂ ਤੇਰੇ ਨਾਲ, ਕੋਈ ਗੱਲੇ ਨਹੀਂ। ਪਰ ਮਾਲ ਦਾ ਮੁੱਲ ਲਾਇਆ ਕਰੋ, ਆਪਾਂ ਆਪਦੀ ਚੀਜ਼ ਲੋਹੇ ਦੀ ਦੂਏ ਦੀ ਗੋਹੇ ਦੀ ਨਾ ਬਣਾਇਆ ਕਰੋ। ਇਹ ਮੰਡੀਆਂ ਨੇ ਜੇ ਚਲਾਉਣੀਆਂ ਨੇ, ਨਹੀਂ ਤਾਂ ਖਤਮ ਕਹਾਣੀ ਹੋਈਏ ਪਈ ਹੈ, ਹੋਈਏ ਪਈ ਹੈ।
ਚੱਲਦੇ ਆ। ਨਹੀਂ ਨਹੀਂ, ਖਤਮ ਕਾਹਦੇ?
ਚੰਗੀ ਚੀਜ਼ ਦਾ ਚੰਗਾ ਮੁੱਲ ਲਾਇਆ ਕਰੋ, ਮਾੜੀ ਦਾ ਮਾੜਾ ਲਾ ਦੋ, ਕੋਈ ਗੁੱਸਾ ਨਹੀਂ। ਹੁਣ ਇੰਨੀਆਂ ਹੀ ਏਡੇ ਏਡੇ ਬੱਚਿਆਂ ਵਾਲੀਆਂ ਇਹਦੇ ਹਾਣ ਦੀਆਂ ਬੋਲ ਮੈਨੂੰ 15 15 ਨੂੰ ਕਿੰਨੀਆਂ ਦਿੰਨੇ? 100 ਬੱਕਰੀ ਦਾ ਆਰਡਰ ਹੈ ਮੇਰੇ ਲਈ, ਫੜ ਸਾਈ 1000 ਰੁਪਈਆ, ਚੱਲ ਦਬਾ। ਹੁਣ ਜੇ ਤੂੰ ਇਹੀ ਗੱਲ ਤੇ ਅੜਦਾ, ਸੁਣਦੀ ਐ ਪੰਚਾਇਤ, ਫੜ ਨਗਦ ਕੈਸ਼ ਤੈਨੂੰ ਲਿਆ ਕੇ ਦੂੰ ਰੁਪਈਏ।
ਹਾਂ, ਇਹੀ ਲੈ ਲਾ ਹੁਣ।
ਜਰ ਇਹ ਤਾਂ ਮੇਰੇ ਹੱਥ 'ਚ ਹੀ ਹੈ।
ਹਾਂ, ਫਿਰ ਇਹੀ ਲੈ ਲਾ।
ਤੂੰ ਕਹਿਣਾ ਕਹਿੰਦਾ ਰੁਪਈਏ ਵੱਧ ਲੱਗੇ, ਕਿਉਂ ਵੀ?
ਵੱਧ ਨਹੀਂ, ਜਾਇਜ਼ ਲੱਗੇ ਪਏ।
ਕਿੰਨੇ ਲਾਤੇ ਨੇ? ਕਿੰਨੇ ਲਾਤੇ?
ਰਾਹ
ਕਹਿੰਦਾ 15 ਵੀ ਜ਼ਿਆਦੇ ਲੱਗ ਗਿਆ। ਜਦ ਤੈਂ ਲੈਣੀ ਨਹੀਂ ਫਿਰ ਕਾਹਨੂੰ ਛੱਡ ਦੇ ਬਸ ਪਿੰਡ। ਕਿਉਂ ਵੀ?
ਚੱਲ ਕਹਾ ਕਰ ਲੈ ਕੀ ਜਿਹੜਾ ਕੰਮ।
ਜੇ ਤਾਂ ਮੈਂ ਬੁੱਟ ਹੋਵਾਂ ਤਾਂ ਤੂੰ ਮੈਨੂੰ ਕਹੇ।
ਜਿਹੜਾ ਨਾ ਕਰੋ।
ਬੁੱਟ ਥੋੜੇ ਆ ਮੈਂ।
ਜਾਇਜ਼ ਨਾ ਕਾ ਦੇਣਾ ਹੁਣ ਇਹਨਾਂ ਤਾਂ ਆਪਾਂ
ਵਪਾਰ ਤੇ ਜ਼ਿਆਦਾ।
ਇਹ ਵਪਾਰ ਹੈ, ਬੁੱਟ ਨਹੀਂ ਹੈਗੇ।
ਪੁੱਗਦੇ ਨਹੀਂ।
ਜੇ ਜਵਾਕ ਆ ਗਏ ਤਾਂ ਲੁੱਟਣੇ ਨਹੀਂ ਮੰਡੀ ਦੇ ਵਿੱਚ। ਉਹਨਾਂ ਨਾਲ ਸਾਫ਼ ਸੁਥਰਾ ਕੰਮ ਕਰੋ, ਕਿਸੇ ਦਾ ਵੀ ਜਵਾਕ ਹੈ।
ਮਾਲ ਦਾ ਮੁੱਲ ਤਾਂ ਲਾਈਏ ਯਾਰ, ਚੰਗਾ ਕੰਮ ਕਰੋ, ਕੀ ਲੋੜ ਹੈ? ਤੇਰੇ ਨਹੀਂ ਫਿੱਟ, ਬਸ ਫਿੱਟ ਨਹੀਂ।
ਐ ਤਾਂ ਜਾਇਜ਼
ਹਾਂ, ਅਗਲਾ ਕਹਿੰਦਾ ਵਿਚਾਰਾ, ਕਹਿੰਦਾ ਬਈ ਮੇਰੀ 22,000 ਦੀ ਹੈ, ਚੱਲ 19 ਦੀ ਲੈ ਜਾਓ।
ਉਹ ਫਿਰ ਕਹਾਂ ਕਰ ਪਏ ਜਾਇਜ਼ ਲਾ।
ਮੈਂ ਇਹਨਾਂ ਨੂੰ ਕਿਹਾ ਤੂੰ ਛੱਡ ਸਾਰੀਆਂ ਗੱਲਾਂ, 18 18 ਦੀ ਦੇ ਦੇ। ਉਹ ਕਹਿੰਦੇ ਬਾਬਾ ਚੱਲ ਤੇਰੇ ਤੇ ਸਿੱਟਤੀ, ਜਿਵੇਂ ਮਰਜ਼ੀ ਕਰ।
ਹਾਂ, ਜਿਹੜੇ ਮਰਜ਼ੀ ਕਰ ਲੈ।
ਹੋਰ ਕੀ ਕਰਨ ਵਿਚਾਰੇ?
ਸਹੀ।
15 ਦੇ ਹਾੜੇ ਕੱਢ ਰਹੇ ਨੇ ਚਰਨੇ ਹੋਰੀ, ਕਹਿੰਦੇ ਬੰਨ ਸਾਡੇ ਕੀਤੇ ਤੇ ਸਜਾ ਕੇ ਪਾ ਕੇ ਗਾਨੀਆਂ ਵਿਆਹੁਲੀ ਕੁੜੀ ਜਿਉਂ ਕਰਕੇ ਤਿਆਰ, ਹੁਣ ਮਕਲਾਵੇ ਤੋਰਾਂਗੇ।
ਲਾ ਦੇ ਤੂੰ।
ਅਰ ਤੁਰਦੀਆਂ ਨੇ, ਸੇਖੂ ਬੰਦੇ ਦੇ ਹੱਥ 'ਚੋਂ ਤੁਰਦੀਆਂ ਨੇ।
ਕਰਦੇ ਆ।
ਅਣਜਾਣ ਬੁੱਟ ਨੂੰ ਅਗਲਾ ਕਹਿੰਦਾ ਇਹ ਬੁੱਟ ਲਓ, ਇਹਨੂੰ ਲੁੱਟ।
ਹਾਂ।
ਆ ਚਲੀਏ।
ਚਲੋ ਜੀ। ਚੱਲ ਚੱਲ।
ਇਹੀ ਉੱਥੇ ਹੋਣਾ।
ਲੈ ਯਾਰ, ਐ ਕਿਵੇਂ ਮੱਥਾ ਲਾਊ ਬਾਬਾ ਸਾਡੇ ਨਾਲ?
ਉਹ ਨਹੀਂ, ਪੱਤਾ ਨਹੀਂ ਆਣਾ।
ਪੱਠ ਕਿਉਂ ਮੇਮਣਾ ਕਿੱਡਾ ਕਹਿਰਾ।
ਉਹਦਾ ਲੱਸੀ ਆ, ਠੰਡ ਆ, ਉਹਦੇ ਤੈਨੂੰ ਪਤਾ ਹੈ।
ਲਿੱਸੀ ਆ।
ਕੌਣ ਕਹਿੰਦਾ ਠੰਡ ਨੂੰ ਕਿਸੇ ਡਿੱਗਦੀ ਫਿਰਦੀ ਐ? ਐਦੂ ਲਿੱਸੀਆਂ ਫਿਰਦੇ ਨੇ ਲੋਕ ਹੱਕੀ,
ਆ ਮੇਮਣਾ ਵੀ ਤਗੜਾ ਨਾਲ।
ਐਦੂ ਲਿੱਸੀਆਂ ਹੱਕੀ ਫਿਰਦੇ ਨੇ ਲੋਕ।
ਲੈ ਲੈ ਲੈ।
ਚਲੋ ਉਹ ਤਾਂ ਵਿਚਾਰਾ ਲਵੇ ਨਾ ਲਵੇ, ਉਹ ਤਾਂ ਗੱਲੇ ਨਹੀਂ ਉਹਨੇ ਛੇੜੀ ਅਗਲੇ ਨੇ ਲੈਣ ਦੀ। ਇਹ ਤਾਂ ਗੱਲ ਇਹ ਜੇ ਲੋਕ ਵੀ ਆਉਂਦੇ ਨੇ ਮੰਡੀ ਦੇ ਵਿੱਚ, ਕਹਿੰਦਾ ਚੱਲ ਮੇਲੇ ਚੱਲਾਂਗੇ ਤੇਰਾ ਨੂੰ ਫਲਾਣਾ ਸਿਆ, ਕਹਿੰਦਾ ਮੇਲਾ ਦੇਖ ਕੇ ਆਵਾਂਗੇ, ਕਹਿੰਦਾ ਜੇ ਬੁੱਟਰ ਲੱਗੀ ਲਾਵਾਂਗੇ, ਨਹੀਂ ਘਰ ਨੂੰ ਆਵਾਂਗੇ। ਇਹ ਬੁੱਟਰ ਵਾਲਿਆਂ ਚ ਲਾਣੇ ਦਾ ਖੜ ਯਾਰ ਨਾਲ ਹੁਣ।
ਕੱਢ ਪੈਸੇ ਲਾ ਹੁਣ।
ਮੇਰੇ ਨਾਲ ਛੋਟਾ ਪਾ ਭੰਗੜੇ ਕਰਾਏ ਦਵਾ ਦਵਾ, ਨਹੀਂ ਕੁਸ਼ਤੀ ਕਰਦੇ ਆ ਦੋਏ ਭਾਈ। ਹਾਂ, ਆ ਚੱਲੀਏ।
ਯਾਰ
ਹਾਂ, ਕਾਲੀ ਨਾਗਣੀ ਇੰਨੀ ਛਕੀ ਹੋਈ ਐ, ਤੂੰ ਤਾਂ ਇੱਕ ਦਿਨ ਨਹੀਂ ਛਕ ਸਕਦਾ। ਹਾਂ, ਆ ਚੱਲੀਏ, ਆ ਜਾਓ ਮੁੰਡਿਓ, ਦੇ ਵੀ ਜਿੰਨੇ ਕ ਹੈਗੇ ਨੇ।
ਕਲਡਾ ਹੋ ਗਿਆ। ਮਤਲਬ ਠੀਕ ਠੀਕ ਹੈ।
ਰਾਤਾ ਤੇਰਾ ਹੈਗਾ ਬੱਕਰੀ ਲੈਣ ਦਾ?
ਨਹੀਂ ਨਹੀਂ, ਮੈਂ ਤਾਂ ਇਰਾਦਾ ਹੁੰਦਾ ਤਾਂ ਆਪਾਂ ਪਟਾਕੇ ਪਾ ਦਿੰਦੇ।
ਸਤਿ ਸ੍ਰੀ ਅਕਾਲ।
ਲਾ ਨਾ ਲਾ ਯਾਰ।
ਉਹ ਤਾਂ ਹੁਣ ਤਾਂ ਮੈਂ ਤਾਂ 12,000 ਰੁਪਇਆ ਲਾ ਦੇਣਾ ਸੀ।
ਨਾ ਤੂੰ ਦਸ ਹੀ ਲਾ। ਬਾਰਾਂ ਬਾਰਾਂ।
ਮੈਂ ਤਾਂ ਨਾਲ ਵਿਆਹ ਨਹੀਂ।
ਨਾ 12 ਦਾ ਬਾਲਾ, ਤੂੰ 5000 ਲਾ।
ਰਾਜੂ, ਰਾਜੂ ਹੁਣ ਮੇਰੇ ਨਾਲ।
ਪੰਜ ਪੰਜ।
ਯਾਰ ਕੁਛ ਨਹੀਂ, ਕੰਮ ਖਰਾਬ ਹੋ ਗਿਆ। ਵੀਡੀਓ ਪਾਇਆ ਕਰ ਗਲਤ ਆਪਾਂ ਵੀ ਭਾਈ ਠੱਗੀ ਚੱਲ ਪਈ ਨਿਰੀ ਮੰਡੀ ਚ।
ਹਾਂ ਹਾਂ,
ਸਤਿ ਸ੍ਰੀ ਅਕਾਲ ਬਾਬਾ ਜੀ।
ਹੋਰ
ਦੇਖ ਝੱਟ ਤੂੰ 4 ਦਿਨਾਂ ਚ ਬਵਾਲ ਉੱਠਦਾ, ਸਾਨੂੰ ਤਾਂ ਗਾਲਾਂ ਦੇਣਗੇ ਲੋਕ ਵੀ ਸਾਫ ਸੁਥਰੀਆਂ ਬੱਕਰੀਆਂ ਘਰਾਂ ਚੋਂ ਲਿਆ ਕਰੋ ਲੋਕੋ, ਮੰਡੀ ਦਾ ਕੰਮ ਰੋਕੋ।
ਜਿਹਦੇ ਝੋਲਾ ਪਾਇਆ ਹੁੰਦਾ ਨਾ
ਝੋਲਾ ਨੂੰ ਕਿਹਾ ਭਾਈ ਝੋਲਾ ਪਾਓ, ਗਾਨੀ ਗੁਨੀ ਪਾ ਇਹਦੀ ਮਾੜੀ ਜੀ
ਗਾਨੇ ਚ ਨਹੀਂ ਖੜ ਜਾ।
ਠੱਗੀ ਵਾਲੀ ਯਾਰ ਜਵਾਕ ਨੇ ਯਾਰ ਕੀ
ਜੇ ਵਪਾਰੀ ਲਵੇ, ਜੇ
ਮਾ ਪਾ।
ਵਿਚਾਰੇ।
ਵਪਾਰੀ ਲਵੇ ਹੁੰਦੀ ਹੁਣ ਬੱਕਰੀ ਪਰ 20,000 ਦੀ ਵੇਚਦੀ। ਨਹੀਂ ਆਪੇ ਪਕਾਉਂਦੇ।
ਤੂੰ ਗਾਹਾਂ ਹੋਰ ਲੰਘ ਜਾ।
ਬਾਈ ਦੀ ਘੱਟ ਚਾਚਾ ਪਰੇ ਹਟ, ਰਾਮੂ ਵਰਗੇ ਕਹਿੰਦੇ ਨੇ ਉਹਦੀ ਪਰੇ ਹਟ ਤੂੰ।
ਹਾਂ।
ਆ ਗਏ ਬਾਈ, ਆ ਜਾਓ ਲੰਘਿਓ।
ਕਿਹੜੇ ਨੇ?
ਉਹ ਤਾਂ ਇਹਦੀ ਹੈਗੀ ਆਪਣੇ ਵਾਲੀ, ਆਪਣੇ ਵਾਲੀ ਤਾਂ ਹੋਰ ਆਉਣਗੇ।
ਤਾਂ ਵਿੱਚ ਹੀ ਵੱਜਣਗੇ ਜਵਾਕ।
ਹਾਂ।